ਹਾਂਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਅਕੈਡਮੀ ਆਫ ਸਾਇੰਸਿਸ ਜਿਹੜਾ ਹੈਗਾ ਏ ਕੈਲੀਫੋਰਨੀਆ 'ਚ, ਤੇ ਉਹਦੇ ਸੈਕੰਡ ਪਾਰਟ 'ਚ ਅਸੀਂ ਆਹ ਵਾਲੀ ਵੀਡੀਓ 'ਚ ਤੁਹਾਨੂੰ ਸਾਰੀ ਕੈਲੀਫੋਰਨੀਆ ਦਾ ਨੇਚਰ ਵਿਖਾਵਾਂਗੇ। ਇਹ 'ਚ ਸਾਰੇ ਓਸ਼ਨਸ, ਫੋਰੈਸਟ, ਜਿਹੜੇ ਇੱਥੇ ਜੰਗਲ ਹੁੰਦੇ ਆ, ਉਹਨਾਂ ਬਾਰੇ ਵਿਖਾਵਾਂਗੇ। ਹੁਣ ਆਹ ਜਿਹੜਾ ਲੱਕੜ ਦਾ ਟੁਕੜਾ ਆ, ਇਹਦਾ ਹੈਗਾ ਆ ਨਾਂ ਰੈਡਵੁੱਡ, ਤੇ ਇਹ ਬਹੁਤ ਹੀ ਵੱਡਾ ਆ। ਇਹਦਾ ਇਹ ਟਰੀਜ਼ ਕੈਲੀਫੋਰਨੀਆ ਦੇ ਫੋਰੈਸਟ 'ਚ ਪਾਏ ਜਾਂਦੇ ਆ, ਤੇ ਇਹਦੀ ਉਚਾਈ ਵੀ ਬਹੁਤ ਹੁੰਦੀ ਹੈ, ਤੇ ਇਹਨੇ ਜਿਹੜੀ ਵਿੱਥ ਹੁੰਦੀ ਆ, ਜਾਂ ਜਿਹੜਾ ਤੁਸੀਂ ਪੰਜਾਬੀ 'ਚ ਮੋਟਾਵਾ ਕਹਿ ਸਕਦੇ ਆ, ਤੇ ਉਹ ਬਹੁਤ ਜ਼ਿਆਦਾ ਹੁੰਦੀ ਹੈ। ਜੇ ਉਹਦੀ ਤੁਸੀਂ ਬਾਰੇ ਉਹਦੇ ਪਹੁੰਚ ਪੜ੍ਹਨਾ ਚਾਹੁੰਦੇ ਆ ਤੇ ਤੁਸੀਂ ਪੌਜ਼ ਕਰਕੇ ਦੇਖ ਸਕਦੇ ਹੋ ਤੇ ਪੜ੍ਹ ਸਕਦੇ ਹੋ। ਤੇ ਹੁਣ ਅਸੀਂ ਅੱਗੇ ਜਾਵਾਂਗੇ ਫੋਰੈਸਟ ਐਂਡ ਫਾਇਰ ਵਿੱਚ। ਇਹ 'ਚ ਦੱਸਿਆ ਜਾਣਾ ਹੈ ਕਿ ਆਏ ਇੱਥੇ ਲਿਖਿਆ ਹੈ ਕਿ ਤੁਸੀਂ ਫੋਰੈਸਟ 'ਚ ਜਦੋਂ ਫਾਇਰ ਲੱਗਦੀ ਆ ਤੇ ਕੀ ਹੁੰਦਾ ਉੱਥੇ। ਹੁਣ ਅੱਗੇ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ। ਇਹ ਇੱਕ ਐਕਸਪੈਰੀਮੈਂਟ ਉਹਨਾਂ ਨੇ ਪਬਲਿਕ ਲਈ ਰੱਖੀ ਆ ਕਿ ਤੁਸੀਂ ਉਹ ਬਟਨ ਜਿਹੜੇ ਉਹ ਨੱਪ ਕੇ ਸਮੈਲ ਕਰ ਸਕਦੇ ਆ, ਤੇ ਅਸੀਂ ਵੀ ਕੀਤੇ ਸੀ, ਤੇ ਬਹੁਤ ਹੀ ਸੋਹਣੀ ਸਮੈਲ ਆ ਇਹਨਾਂ ਦੀ। ਤੁਸੀਂ ਜਦੋਂ ਜਾਓਗੇ ਤੇ ਟਰਾਈ ਕਰ ਸਕਦੇ ਹੋ, ਤੇ ਜੇ ਤੁਸੀਂ ਨਹੀਂ ਆ ਸਕਦੇ ਤੇ ਫਿਰ ਵੀਜ਼ਾ ਲਾ ਕੇ ਕੈਲੀਫੋਰਨੀਆ ਆਓ। ਅੱਗੇ ਹੁਣ ਆ ਲਿਖਿਆ ਜੇ ਸੁਪੀਰੀਅਰ ਸਕੈਵੰਜਰਸ, ਜਿਹਦੇ ਬਾਰੇ ਆ ਇੱਕ ਇੱਲ ਬਾਰੇ ਲਿਖਿਆ ਗਿਆ। ਇੱਲ ਤੇ ਉਹਨਾਂ ਨੂੰ ਮਿਲੀ ਨਹੀਂ, ਤੇ ਇਹ ਪ- ਉਹਨਾਂ ਦੇ ਫੈਦਰ ਲੈ ਆਏ ਆ। ਤੇ ਜੇ ਤੁਸੀਂ ਉਹਨਾਂ ਬਾਰੇ ਪੜ੍ਹਨਾ ਚਾਹੁੰਦੇ ਆ, ਆਹ ਇੱਲ ਆ, ਇਹਦੇ ਉਹ ਫੈਦਰ ਲੱਗੇ ਸੀ। ਤੇ ਜੇ ਤੁਸੀਂ ਪੜ੍ਹਨਾ ਚਾਹੁੰਦੇ ਆ ਤਾਂ ਤੁਸੀਂ ਪੌਜ਼ ਕਰਕੇ ਕਰ ਸਕਦੇ ਹੋ। ਇਹ ਮੱਛੀਆਂ ਜਿਹੜੀਆਂ ਫੋਰੈਸਟ ਦੇ ਵਿੱਚ ਲੱਭੀਆਂ ਜਾਂਦੀਆਂ ਨੇ, ਜਿਹੜੇ ਪੌਂਡ ਹੁੰਦੇ ਆ ਤੇ ਲੇਕਸ ਹੁੰਦੇ ਉਹ 'ਚ ਲੱਭੀਆਂ ਜਾਂਦੀਆਂ। ਇਹ ਹੁਣ ਅੱਗੇ ਆ ਗਏ ਆ ਏਕੋਰਨਸ, ਤੇ ਇਹ ਜਿਹੜੇ ਦਰਖਤਾਂ ਤੋਂ ਲੱਥਦੇ ਜਿਹੜੇ ਫੋਰੈਸਟ ਵਿੱਚ ਹੁੰਦੇ ਆ। ਇਹ ਸਾਰੇ ਜ਼ੋਂਬੀ ਫੋਰੈਸਟ ਬਾਰੇ ਤੁਹਾਨੂੰ ਲਿਖਿਆ ਦਿੱਤਾ ਗਿਆ, ਤੇ ਜਿਹੜੇ ਬੂਟੇ ਲ- ਅ, ਹੁੰਦੇ ਆ ਉੱਥੋਂ ਉੱਥੋਂ ਲੱਥਦੇ ਆ। ਇਹ ਹੁਣ ਜੇ ਚਿੜੀਆਂ ਜਾਂ ਰਿਕਵਰਿੰਗ ਫਰੋਮ ਫਾਇਰ ਆ, ਸਾਰਾ ਕੁਝ ਲਿਖਿਆ ਕਿ ਫੋਰੈਸਟ ਜਿਹੜੇ ਉਹ ਰਿਕਵਰਿੰਗ ਫਰੋਮ ਫਾਇਰ ਕਿੱਦਾਂ ਕਰਦੇ ਆ, ਫਾਇਰ ਤੋਂ ਰਿਕਵਰ ਕਿੱਦਾਂ ਕਰਦੇ। ਤੇ ਆ ਸਾਰੇ ਅ, ਹੁਣ ਅਸੀਂ ਅਕੈਡਮੀ ਇਨ ਦਾ ਸੀਅਰਾਸ ਜਾਵਾਂਗੇ। ਇਹਦੇ ਬਾਰੇ ਆ ਸਾਰਾ ਲਿਖਿਆ ਜੇ, ਤੇ ਹੁਣ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ। ਇਹ ਹੁਣ ਆ ਗਿਆ ਜੇ ਮੋਨਾਰਕ ਗ੍ਰਿਜ਼ਲੀ ਬੇਅਰ। ਇਹਦੀ ਸਟੋਰੀ ਸਾਰੀ ਇੱਥੇ ਲਿਖੀ ਗਈ ਆ, ਪਰ ਆਹ ਗ੍ਰਿਜ਼ਲੀ ਬੇਅਰ ਦੇ ਜਿਹੜਾ ਨਾਂ ਆ ਇਹਦਾ ਹੈਗਾ ਸੀ ਮੋਨਾਰਕ। ਤੇ ਤੁਸੀਂ ਆ ਸਾਰਾ ਪੜ੍ਹ ਸਕਦੇ ਆ ਪੌਜ਼ ਕਰਕੇ ਜੇ ਤੁਸੀਂ ਪੜ੍ਹਨਾ ਹੋਵੇ। ਤੇ ਅੱਗੇ ਹੁਣ ਤੁਹਾਨੂੰ ਅੱਗੇ ਹੋਰ ਲੈ ਕੇ ਜਾਂਦੇ ਹਾਂ।
ਇਹ ਦੇਖੋ ਕਿੰਨੇ ਵੱਡੀ ਆ ਗ੍ਰਿਜ਼ਲੀ ਬੇਅਰ ਆ ਤੇ ਤੁਸੀਂ ਦੇਖ ਸਕਦੇ ਆ ਹੁਣ ਮੈਨੂੰ।
ਪੜ੍ਹ ਸਕਦੇ ਜੇ। ਆਹ ਹੈਗਾ ਜੇ ਅਸਲੀ ਬੌਬ ਕੈਟ, ਤੇ ਇਹਨਾਂ ਨੇ ਸਾਰਾ ਉਹਦੀ ਬਾਡੀ ਲੈ ਕੇ ਪ੍ਰੀਜ਼ਰਵ ਕੀਤੀ ਆ। ਇੱਥੇ ਲਿਖਿਆ ਕਿ ਤੁਸੀਂ ਟਰਾਈ ਕਰ ਸਕਦੇ ਹੋ ਬੌਬ ਕੈਟ ਪੜ੍ਹਨ 'ਚ, ਤੇ ਤੁਸੀਂ ਜੇ ਪੜ੍ਹਨਾ ਹੋਵੇ ਤਾਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਇਹ ਹੁਣ ਬੌਬ ਕੈਟ ਤੁਸੀਂ ਚੰਗੀ ਤਰ੍ਹਾਂ ਅੱਗਿਓਂ ਦੇਖ ਸਕਦੇ ਜੇ। ਇੱਕ ਹਿਸਾਬ ਦੀ ਉਹੀ ਹੁੰਦੀ ਹੈ ਬਿੱਲੀ ਵਾਂਗੂ। ਇਹ ਹੁਣ ਹੈਗੀਆਂ ਜੇ ਤਿਤਲੀਆਂ, ਬਟਰਫਲਾਈਜ਼। ਤੇ ਅੱਗੇ ਹੋਰ ਵੀ ਚੀਜ਼ਾਂ ਤੁਹਾਨੂੰ ਵਿਖਾਉਂਦੇ ਆ, ਬਰਡਸ ਡਿਫਰੈਂਟ ਟਾਈਪਸ ਦੀਆਂ। ਇਹ ਬਹੁਤ ਬਹੁਤ ਵੱਖ ਟਾਈਪਸ ਦੀ ਬਰਡਸ ਹੁੰਦੀ ਆ, ਅਸੀਂ ਤਾਂ ਸੋਚਦੇ ਥੋੜ੍ਹੀਆਂ ਹੀ ਹੋਣੀਆਂ। ਇਹ ਵੀ ਬਟਰਫਲਾਈਜ਼ ਵੀ ਬਹੁਤ ਵੱਖ-ਵੱਖ ਟਾਈਪਸ ਦੇ ਹੁੰਦੇ ਆ, ਤੇ ਫਲਾਵਰਸ ਵੀ ਦੇਖੋ ਕਿੰਨੇ ਡਿਫਰੈਂਟ ਟਾਈਪਸ ਦੇ ਹੁੰਦੇ ਆ। ਹੁਣ ਅਸੀਂ ਫਿਰ ਡੈਜ਼ਰਟ ਵਾਲੇ 'ਚ ਆ ਗਏ, ਜੋਸ਼ੂਆ ਟਰੀ ਕਨੈਕਸ਼ਨਸ 'ਚ। ਤੇ ਆਹ ਦੇਖੋ, ਆਹ ਹੈਗਾ ਜੀ ਲਿਜ਼ਰਡ, ਜਿਹਨੂੰ ਤੁਸੀਂ ਕੋੜਕਿੱਲੀ ਜਾਂ ਛਿਪਕਲੀ ਕਹਿ ਸਕਦੇ ਹੋ ਪੰਜਾਬੀ 'ਚ। ਉਹ ਹੈਗਾ ਜੇ ਹੌਕ, ਤੇ ਜਿਹੜਾ ਜ਼ਿਆਦਾਤਰ ਮਿਲਿਆ ਜਾਂਦਾ ਡੈਜ਼ਰਟ 'ਚ, ਤੇ ਉਹ ਬਰਡ ਹੈਗਾ। ਜਿਹੜੇ ਡੈਜ਼ਰਟ 'ਚ ਟਰਾਈਬਸ ਰਹਿੰਦੇ ਆ, ਉਹ ਬਣਾਉਂਦੇ ਆ ਇੱਦਾਂ ਦੇ ਵੇਸ। ਤੇ ਆਹ ਦੇਖੋ, ਵਿੱਚੋਂ ਦੀ ਵੀਡੀਓ ਚੱਲਣ ਦੀ ਆ ਸਕੋਰਪੀਅਨ। ਇਹ ਹੈਗਾ ਜੀ ਗੀਅਰ ਜਿਹੜਾ ਵਰਤਿਆ ਜਾਂਦਾ ਹੈ। ਤੇ ਅੱਗੇ ਹੈਗਾ ਹੈ ਨੂੰ ਹੇਅਰ ਕਹਿ ਸਕਦੇ ਹੋ ਤੁਸੀਂ, ਐਚ ਏ ਆਰ ਈ ਵਾਲਾ। ਤੇ ਇਹ ਹੈਗਾ ਜੀ ਫੌਕਸ, ਜਿਹੜੇ ਜ਼ਿਆਦਾਤਰ ਡੈਜ਼ਰਟ 'ਚ ਹੀ ਮਿਲਦੇ ਆ। ਉਹ ਟਾਈਪ ਆ ਜਿਹੜੀ ਡੈਜ਼ਰਟ 'ਚ ਜ਼ਿਆਦਾਤਰ ਮਿਲਦੀ ਆ। ਆਹ ਦੇਖੋ, ਲਿਖਿਆ ਹੈ ਡੈਜ਼ਰਟ ਕਿਟ ਫੌਕਸ ਆ। ਇਹ ਹੈਗਾ ਜੇ ਈਗਲ। ਹੁਣ ਅਸੀਂ ਤੁਹਾਨੂੰ ਓਸ਼ਨ ਲਾਈਫ 'ਚ ਲੈ ਕੇ ਜਾਂਦੇ ਆ, ਜਿਹੜਾ ਸਾਰਾ ਓਸ਼ਨਸ ਦਾ। ਆ ਹੈਗਾ ਜੇ ਸਟੈਲਰਸ ਸੀ ਕਾਓ ਦਾ ਸਕਲ, ਤੇ ਉਹ ਕਹਿੰਦੇ ਤੁਸੀਂ ਹੱਥ ਲਾ ਸਕਦੇ ਇਹਨੂੰ ਹੌਲੀ ਜੀ, ਤੇ ਤੁਸੀਂ ਉਹਦਾ ਟੈਕਸਚਰ ਜਿਹੜਾ ਹੈ ਉਹ ਫੀਲ ਕਰ ਸਕਦੇ ਹੋ। ਸਟੈਲਰ ਸੀ ਕਾਓ ਦਾ ਸਕਲ ਆ। ਇਹ ਬਹੁਤ ਹੀ ਵੱਡਾ ਹੁੰਦਾ ਆ ਸੀ ਕਾਓ। ਇਹ ਹੁਣ ਹੋਰ ਵੀ ਸਟੋਰੀਜ਼ ਲਿਖੀਆਂ, ਤੁਸੀਂ ਪੜ੍ਹ ਸਕਦੇ ਆ ਪੌਜ਼ ਕਰਕੇ। ਇਹ ਅੱਗੇ ਜਿਹੜਾ ਹੁਣ ਵਿਖਾਵਾਂਗੇ ਤੁਹਾਨੂੰ, ਇਹ ਹੈਗਾ ਜੇ ਮੈਨੂੰ ਲੱਗਦਾ ਸਕੈਲੇਟਨ ਜਿਹੜਾ ਇਹਦਾ, ਇਹ ਹੈਗਾ ਇਹ ਸੀ ਔਟਰ ਦਾ। ਇਹ ਬਹੁਤ ਹੀ ਪਿਆਰੇ ਹੁੰਦੇ ਆ, ਬਹੁਤ ਹੀ ਕਿਊਟ ਹੁੰਦੇ ਆ, ਤੇ ਉਹਦਾ ਉਹ ਆ ਸਕੈਲੇਟਨ। ਅੱਗੇ ਆ ਸੀ ਸੀ ਸਟਾਰ ਆ, ਤੇ ਆ ਜਿਹੜਾ ਲਾਗੇ ਆ ਕੰਡਿਆਂ ਜਿਹਾ ਵਾਲਾ, ਉਹ ਸੀ ਅਰਚਨ ਹੁੰਦਾ।
ਬਹੁਤ ਸ਼ਾਰਪ ਹੁੰਦਾ ਉਹਦੇ। ਆਹ ਦੇਖੋ, ਇਹ ਸਾਰਾ ਲਿਖਿਆ ਗਿਆ ਸੀ ਬਾਰੇ ਤੇ ਉਹਦੇ ਜਿਹੜੇ ਸਪੀਸੀਜ਼ ਆ, ਮੱਛੀਆਂ ਬਾਰੇ ਹੋਰ ਵੀ। ਇਹ ਅੱਗੇ ਹੈਗੇ ਜੀ ਹੰਪ ਬੈਕ ਵੇਲ ਜਿਹੜੇ ਹੁੰਦੇ ਆ, ਉਹਦੀ ਸਕਲ ਆ। ਇਹ ਬਹੁਤ ਹੀ ਵੱਡੇ ਵੇਲ ਹੁੰਦੇ ਆ, ਟਾਈਪਸ ਇਹਨਾਂ ਦੇ ਜਿਹੜੇ ਇਹ ਬਹੁਤ ਵੱਡੇ ਹੁੰਦੇ ਆ। ਤੇ ਆ ਉਹਦੀ ਸਕਲ ਹੀ ਇੰਨੀ ਵੱਡੀ ਤੇ ਤੁਸੀਂ ਸੋਚ ਲਓ ਕਿੰਨਾ ਵੱਡਾ ਹੋਊਗਾ ਵੇਲ। ਤੇ ਆ ਉੱਤੇ ਪੂਰੀ ਸਕੈਲੇਟਨ ਆ ਉਹਦੀ, ਤੁਸੀਂ ਦੇਖ ਸਕਦੇ ਕਿੰਨੇ ਵੱਡੇ ਆ। ਅਸੀਂ ਬਸ ਕਹਿੰਦੇ ਆ ਕਿ ਉੱਦਾਂ ਹੀ ਇਕੱਲੇ ਹਿਊਮਨਸ ਹੀ ਰਹਿੰਦੇ ਆ ਤੇ ਛੋਟੀਆਂ ਛੋਟੀਆਂ ਚੀਜ਼ਾਂ ਹੋਣੀਆਂ, ਬਟ ਓਸ਼ਨ 'ਚ ਬਹੁਤ ਜ਼ਿਆਦੀਆਂ ਚੀਜ਼ਾਂ ਹੁੰਦੀਆਂ ਤੇ ਵੱਡੀਆਂ ਬਹੁਤ ਹੁੰਦੀਆਂ ਨਾਲੇ ਕਈ ਕਈ। ਹੁਣ ਹੋਰ ਅਸੀਂ ਤੁਹਾਨੂੰ ਅੱਗੇ ਲੈ ਕੇ ਆਏ ਤੇ ਆਹ ਦੇਖੋ ਓਇਸਟਰ ਰਿਵਾਈਵਲ। ਇਹ ਦੇਖੋ, ਆ ਬਰਡਸ ਜਿਹੜੇ ਕੋਸਟ ਲਾਗੇ ਜ਼ਿਆਦਾਤਰ ਰਹਿੰਦੇ ਆ ਤੇ ਉਹ ਆ ਆਹ ਜਿਹੜੇ ਬਰਡਸ ਆ, ਇਹ ਸਾਰੀਆਂ ਜ਼ਿਆਦਾਤਰ ਕੋਸਟ ਲਾਗੇ, ਸੀ ਕੋਸਟ ਲਾਗੇ ਮਿਲਿਆ ਜਾਂਦੀਆਂ। ਇਹ ਅੱਗੇ ਹੈਗੇ ਜੇ ਹੋਰ ਸੀ ਔਟਰਸ ਤੇ ਉਹਦੇ ਸਟੈਚੂ ਆ। ਬਹੁਤ ਹੀ ਕਿਊਟ ਹੁੰਦੇ ਜਾਨਵਰ, ਮੈਂ ਅਸਲੀ 'ਚ ਦੇਖੇ ਆ ਤੇ ਬਹੁਤ ਕਿਊਟ ਹੁੰਦੇ। ਅੱਗੇ ਆ ਕ੍ਰੈਬ ਹੈਗਾ ਜੇ ਇੱਕ ਟਾਈਪ ਦਾ। ਹੋਰ ਹੁਣ ਤੁਹਾਨੂੰ ਆਹ ਵਿਖਾਉਂਦੇ ਆ ਅੱਗੇ। ਅਸੀਂ ਹੁਣ ਚੱਲੇ ਆ ਰੇਨ ਫੋਰੈਸਟ ਵਿੱਚ, ਜਿਹੜਾ ਤੁਹਾਨੂੰ ਪਿਛਲੀ ਵੀਡੀਓ 'ਚ ਵਿਖਾਇਆ ਸੀ। ਇਹ ਬਹੁਤ ਹੀ ਵਧੀਆ ਸੀ, ਬਾਹਰੋਂ ਅਸੀਂ ਤੁਹਾਨੂੰ ਵਿਖਾਉਣੇ ਸੀ। ਇਹ ਇਹ 'ਚ ਉਹਨਾਂ ਨੇ ਆਹ ਡੋਮ 'ਚ ਨਕਲੀ ਰੇਨ ਫੋਰੈਸਟ ਬਣਾਇਆ ਆਰਟੀਫਿਸ਼ਲ। ਦੂਜੀ ਸਾਈਡ ਆ ਦੇਖੋ, ਇਹਨਾਂ ਨੇ ਰੱਖੇ ਹੋਰ ਮੱਛੀਆਂ ਮੁੱਛੀਆਂ ਚੀਜ਼ਾਂ ਤੇ ਇਹਨਾਂ ਨੇ ਅਕਵੇਰੀਅਮ ਥੱਲੇ ਬਣਾਈ ਆ। ਉੱਥੇ ਵੀ ਤੁਹਾਨੂੰ ਫਿਰ ਲੈ ਕੇ ਜਾਵਾਂਗੇ ਅੱਗੇ ਵੀਡੀਓ 'ਚ। ਆ ਇਹ 'ਚ ਲਿਖਿਆ ਹੈ ਕਿ ਕਿਹੜੇ ਹਿਸਾਬ ਨਾਲ ਬਣਾਇਆ ਹੈ। ਇਹ ਹੁਣ ਆ ਦੇਖੋ ਸਫਾਈ ਕਰਨ ਡੇ ਆ, ਉਹ ਦੇਖਣ ਡੇ ਆ ਜੇ ਮੱਛੀਆਂ ਮੁੱਛੀਆਂ ਸਹੀ ਆ ਜਾਂ ਜੇ ਕਿਸੇ ਨੇ ਕੁਛ ਗਾਰਬੇਜ ਨਹੀਂ ਸੁੱਟਿਆ ਵਿੱਚ, ਤੇ ਕਲੀਨਿੰਗ ਕਰਨ ਡੇ ਵਿੱਚ। ਹੁਣ ਅਸੀਂ ਤੁਰੇ ਜਾਣੇ ਆ ਅੰਦਰ, ਹੁਣ ਜਾਵਾਂਗੇ। ਹੁਣ ਆ ਦੇਖੋ ਅੰਦਰ ਆ ਗਏ ਜੇ। ਇਹਨਾਂ ਨੇ ਸਾਰਾ ਇੱਕ ਨਕਲੀ ਰੇਨ ਫੋਰੈਸਟ ਬਣਾਇਆ ਹੈ, ਜਿਹੜੇ ਐਮਾਜ਼ਨ ਰੇਨ ਫੋਰੈਸਟ ਹੁੰਦੇ ਆ ਉਹਦੇ ਵਰਗਾ ਬਣਾਇਆ। ਇਹ 'ਚ ਬਟਰਫਲਾਈਜ਼ ਬਹੁਤ ਹੈਗੀਆਂ ਹੈ, ਬਰਡਸ ਵੀ ਵੱਖ-ਵੱਖ ਟਾਈਪਸ ਦੇ ਹੈਗੇ ਆ ਤੇ ਸਾਰਾ ਰੀਅਲ ਆ ਇੱਥੇ। ਹੁਣ ਆ ਤੁਹਾਨੂੰ ਇੱਥੇ ਕੇਵ 'ਚ ਲੈ ਕੇ ਜਾਵਾਂਗੇ। ਇਹ 'ਚ ਦਿਖਾਇਆ ਗਿਆ ਕਿ ਕੇਵ 'ਚ ਕੌਣ-ਕੌਣ ਰਹਿੰਦੇ ਆ, ਕਿਹੜੇ-ਕਿਹੜੇ ਐਨੀਮਲਸ ਰਹਿੰਦੇ ਆ ਕੇਵ 'ਚ। ਆਹ ਦੇਖੋ, ਆ ਸਪਾਈਡਰ ਜੇ ਇੱਕ ਟਾਈਪ ਦਾ ਤੇ ਉਹ ਪਤਾ ਨਹੀਂ ਤੁਸੀਂ ਦੇਖ ਸਕਦੇ ਆ ਲਾਗੇ ਹੋ ਕੇ।
ਇਹ ਹੈਗਾ ਜੇ, ਪਤਾ ਨਹੀਂ ਆ ਸੈਂਟੀਪੀਡਸ ਹੁੰਦੇ ਆ ਮੇਰੇ ਹਿਸਾਬ ਨਾਲ, ਤੇ ਬਹੁਤ ਹੀ ਖਤਰਨਾਕ ਹੁੰਦੇ ਆ। ਆਹ ਦੇਖੋ, ਇਹਨਾਂ ਨੇ ਅਸਲੀ ਕੀ ਹੁੰਦੇ ਰੈਪਲੀਕਾ ਜਿਹੜੇ ਹੁੰਦੇ ਆ, ਉਹ ਬੈਟਸ ਦੇ ਰੱਖੇ ਆ। ਤੇ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ ਹੋਰ। ਇਹ 'ਚ ਇਹਨਾਂ ਨੇ ਜਿਹੜੇ ਟੈਂਕਸ ਰੱਖੇ ਆ, ਉਹ ਬਹੁਤ ਵੱਖ-ਵੱਖ ਟਾਈਪਸ ਦੇ ਐਨੀਮਲਸ ਵਿੱਚ ਰੱਖੇ ਆ, ਜਿਹੜੇ ਜ਼ਿਆਦਾਤਰ ਰੇਨ ਫੋਰੈਸਟ 'ਚ ਹੀ ਮਿਲੇ ਜਾਂਦੇ। ਤੇ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ। ਇਹ ਹੈਗਾ ਜੇ ਇਹ 'ਚ ਡਿਫਰੈਂਟ ਟਾਈਪਸ ਦੇ ਫਿਸ਼ਸ ਆ ਤੇ ਫਰੋਗਸ ਹੋਣੇ ਆ, ਸੀ ਸਨੇਕਸ ਵੀ ਮੈਨੂੰ ਲੱਗਦਾ ਹੋਣੇ ਇਹ 'ਚ। ਜ਼ਿਆਦਾਤਰ ਫਿਸ਼ ਹੀ ਦੇਖਦੇ ਹੁੰਦੇ, ਬਾਕੀ ਜਿਹੜੇ ਹੁੰਦੇ ਆ ਮੱਛੀਆਂ ਮੁੱਛੀਆਂ, ਉਹ ਜਾਨਵਰ ਜਿਹੜੇ ਉਹ ਡਰਦੇ ਹੁੰਦੇ ਆ ਤੇ ਉਹ ਹਾਈਡ ਕਰਦੇ ਆ ਜ਼ਿਆਦਾਤਰ। ਇੱਧਰ ਇਹਨਾਂ ਨੇ ਆ ਦੇਖੋ, ਆ ਕੰਧ ਤੇ ਹੀ ਬੂਟੇ ਲਾਏ ਕਿ ਕਿੰਨਾ ਕਿੰਨੀ ਵਧੀਆ ਚੀਜ਼ ਆ ਕਿ ਸੇਵ ਵੀ ਹੁੰਦੀ, ਜਗ੍ਹਾ ਵੀ ਸੇਵ ਹੁੰਦੀ ਹੈ, ਨਾਲੇ ਆਕਸੀਜਨ ਵੀ ਵੱਧਦੀ because ਬੂਟੇ ਇੰਨੇ ਲਾਏ ਆ ਇਹਨਾਂ ਨੇ। ਹੁਣ ਆ ਹੈਗਾ ਜੇ ਇੱਕ ਸਨੇਕ ਆ ਇਹ 'ਚ, ਤੇ ਅਸੀਂ ਹੁਣੇ ਤੁਹਾਨੂੰ ਵਿਖਾਉਂਦੇ ਹਾਂ ਕਿ ਸਨੇਕ ਕਿੱਥੇ ਆ। ਆਹ ਲੱਭਣ ਨੇ ਜੇ ਅਸੀਂ ਸਨੇਕ। ਉਹ ਦੇਖੋ, ਨੁੱਕਰ 'ਚ ਗ੍ਰੀਨ ਕਲਰ ਦਾ ਸਨੇਕ ਆ। ਇਹ ਬਹੁਤ ਹੀ ਸੋਹਣਾ ਲੱਗਦੇ ਆ, ਪਰ ਕਈ ਕਈ ਇੱਦਾਂ ਦੇ ਵੈਨਮਸ ਵੀ ਹੁੰਦੇ ਆ, ਤੁਸੀਂ ਜ਼ਹਿਰੀਲੇ ਕਹਿ ਸਕਦੇ ਇਹਨਾਂ ਨੂੰ। ਤੇ ਹੁਣ ਅਸੀਂ ਤੁਹਾਨੂੰ ਲਾਗੇ ਜਾ ਕੇ ਵਿਖਾਉਂਦੇ ਆ ਸਨੇਕ ਨੂੰ। ਉਹ ਦੇਖੋ, ਸਨੇਕ ਇੰਨਾ ਲੰਬਾ ਸੀ ਪਰ ਪਤਲਾ ਵੀ ਬਹੁਤ ਸੀ। ਆਹ ਦੇਖੋ, ਕਿੰਨਾ ਸੋਹਣਾ ਕਲਰ ਦਾ ਹੈ। ਇਹ ਹੈਗੇ ਜੇ ਅਫਰੀਕਨ ਜਾਇੰਟ ਬਲੈਕ ਸੈਂਟੀਪੀਡਸ ਜਾਂ ਵਰਮਸ ਆ, ਤੇ ਰੀਸਾਈਕਲਿੰਗ 'ਚ ਹੈਲਪ ਕਰਦੇ ਆ। ਤੇ ਆਹ ਦੇਖੋ, ਕਿੰਨਾ ਸੋਹਣਾ ਇਹਨਾਂ ਨੇ ਬਣਾਇਆ ਹੈ ਰੇਨ ਫੋਰੈਸਟ ਵਿੱਚ, ਸਾਰਾ ਕੁਝ ਇਹਨਾਂ ਨੇ ਰੱਖਿਆ ਹੈ। ਤੇ ਆਹ ਦੇਖੋ, ਇਹ ਕਹਿੰਦੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦੇਖਣਾ। ਅਸੀਂ ਆਹ ਦੇਖਣੇ ਆ ਵਿੱਚੋਂ। ਆਹ ਦੇਖੋ, ਬਟਰਫਲਾਈਜ਼ ਵੀ ਕਿੰਨੀਆਂ ਇੱਥੇ ਉਹਨਾਂ ਨੇ ਰੱਖੀਆਂ।
Three, two, one.
ਉਹ ਦੇਖੋ, ਬਟਰਫਲਾਈਜ਼ ਕਿੰਨੀਆਂ ਹੈ ਇੱਥੇ। ਆਪ ਦੇਖੋ, ਬਰਡਸ ਵੀ ਰੱਖੇ, ਇਹਨਾਂ ਨੂੰ ਮਕਾਜ਼ ਕਹਿੰਦੇ ਆ। ਤੇ ਤੁਹਾਨੂੰ ਅੱਗੇ ਵਿਖਾਉਂਦੇ ਆ, ਇਹ ਬਹੁਤ ਕਲਰਫੁਲ ਹੁੰਦੇ ਆ। ਤੇ ਹੁਣ ਅੱਗੇ ਤੁਹਾਨੂੰ ਲੈ ਕੇ ਜਾਂਦੇ ਆ ਉੱਤੇ ਹੋਰ।
ਇਹ ਹੁਣ ਲਿਖਿਆ ਜੀ ਪ੍ਰਾਈਸਲੈਸ ਇਕੋਨ ਇਕੋਸਿਸਟਮ, ਤੇ ਇਹ 'ਚ ਲਿਖਿਆ ਕਿ ਕੀ ਕੀ ਇਕੋਸਿਸਟਮ 'ਚ ਹੁੰਦਾ, ਤੇ ਆ ਲਿਖਿਆ ਕਿ ਡੀਫੋਰੈਸਟੇਸ਼ਨ ਦੇ ਕੀ ਡਰਾਈਵਰਸ ਆ, ਕੀ ਕੀ ਕਾਰਨ ਹੋ ਸਕਦੇ। ਤੇ ਇੱਥੇ ਲਿਖਿਆ ਕਿ ਸਾਨੂੰ ਫੋਰੈਸਟ ਦੇ ਫਰੈਂਡਸ ਬਣਨਾ ਚਾਹੀਦਾ ਤੇ ਉਹਨੂੰ ਹਾਰਮ ਨਹੀਂ ਕਰਨਾ ਚਾਹੀਦਾ, because forest ਸਾਡੀ ਮੇਨ ਸੋਰਸ ਆਫ ਆਕਸੀਜਨ ਹੁੰਦੇ ਆ। ਇਹ ਦੇਖੋ, ਇੱਥੇ ਸਪਾਈਡਰਸ ਸੀ ਤੇ ਹੋਰ ਵੀ ਚੀਜ਼ਾਂ ਸੀ, ਉਹਨਾਂ ਨੇ ਵੈਬਸ ਬਣਾਏ ਸੀ। ਹੁਣ ਅਸੀਂ ਆ ਦੇਖੋ ਉਤਲੇ ਮੰਜ਼ਿਲ ਤੇ ਆ ਗਏ ਆ, ਤੇ ਇਹਨਾਂ ਨੇ ਆ ਦੇਖੋ ਕਿੰਨੇ ਕਿੰਨੇ ਲੰਬੇ ਉਹ ਬਣਾਏ ਆ, ਟਰੀਜ਼ ਕਿੰਨੇ ਕਿੰਨੇ ਲੰਬੇ ਲਾਏ ਆ। ਤੇ ਆ ਦੇਖੋ ਬਟਰਫਲਾਈਜ਼ ਵੀ ਕਿੰਨੇ ਆ ਹੈਗੀਆਂ। ਉਹਨਾਂ ਦਾ ਲਾਈਟਾਂ ਵੀ ਬਹੁਤ ਲਾਈਆਂ ਕਿ ਗਰੋਥ ਵਧੀਆ ਹੋ ਸਕੇ ਐਨੀਮਲਸ ਦੀ, ਜਿਹੜੀ ਇਹਨਾਂ ਵਿੱਚ ਰੱਖੀ, ਤੇ ਜਿਹੜੇ ਬੂਟੇ ਆ ਉਹਨਾਂ ਦੀ ਵੀ ਜੇ ਗਰੋਥ ਵਧੀਆ ਕਰਨ ਲਈ। ਇਹ ਅੱਗੇ ਹੁਣ ਤੁਹਾਨੂੰ ਇੱਕ ਹੋਰ ਬਟਰਫਲਾਈ ਵਿਖਾਉਂਦੇ ਆ। ਡਿਫਰੈਂਟ ਟਾਈਪਸ ਦੀਆਂ ਬਟਰਫਲਾਈਜ਼ ਹੁੰਦੇ ਆ। ਦੇਖੋ, ਹੋਰ ਵੀ ਬਟਰਫਲਾਈਜ਼ ਹੈਗੀਆਂ। ਬਹੁਤ ਹੀ ਸੋਹਣਾ ਇਹਨਾਂ ਨੇ ਬਣਾਇਆ ਹੈ, ਬਹੁਤ ਹੀ ਵਧੀਆ ਚੀਜ਼ ਆ, ਦੇਖਣ ਯੋਗ ਵਾਲੀ ਆ। ਹੁਣ ਤੁਹਾਨੂੰ ਉਤਲੀ ਹੋਰ ਮੰਜ਼ਿਲ ਤੇ ਲੈ ਕੇ ਜਾਂਦੇ ਆ। ਦੇਖੋ ਕਿੰਨੇ ਕਿੰਨੇ ਲੰਬੇ ਟਰੀਜ਼ ਆ ਤੇ ਬਟਰਫਲਾਈਜ਼ ਵੀ ਉੱਤੇ, ਜਿੱਥੇ ਜਿੰਨੀ ਜ਼ਿਆਦਾ ਉੱਤੇ ਤੁਸੀਂ ਜਾਈ ਜਾਂਦੇ ਆ ਤੇ ਉਨਾ ਹੋਰ ਵਧੀ ਜਾਂਦਾ ਹੈ ਬਟਰਫਲਾਈਜ਼ ਦਾ ਅਮਾਉਂਟ। ਆ ਦੇਖੋ, ਇਹਨਾਂ ਨੇ ਥੱਲੇ ਐਕੁਏਰੀਅਮ ਵੀ ਬਣਾਈ ਹੈ, ਜਿਹੜੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਵਿਖਾਵਾਂਗੇ। ਤੇ ਬਟਰਫਲਾਈਜ਼ ਬਹੁਤ ਹੀ ਜ਼ਿਆਦਾ ਸੀ ਇੱਥੇ, ਜਿੰਨੀ ਉੱਤੇ ਜਾਈ ਜਾਂਦੇ। ਆ ਦੇਖੋ, ਇੱਕ ਆ ਬਟਰਫਲਾਈ ਨਾ ਜਾਣਿਆ ਜੇ ਇੱਕ। ਹੁਣ ਅਸੀਂ ਸਭ ਤੋਂ ਟੌਪ ਤੇ ਆ ਗਏ ਆ, ਤੇ ਟੌਪ ਤੋਂ ਵੀ ਬਹੁਤ ਹੀ ਸੋਹਣਾ ਲੱਗਦਾ ਸਾਰਾ ਕੁਝ। ਹੁਣ ਅਸੀਂ ਥੱਲੇ ਆ ਗਏ ਐਕੁਏਰੀਅਮ 'ਚ। ਆ ਦੇਖੋ, ਇਹ ਹੈਗਾ ਜੇ ਕਮੀਲੀਅਨ ਜਾਂ ਇਹ ਹੈਗਾ ਇਗੁਆਨਾ। ਇਹਨੂੰ ਇਗੁਆਨਾ ਕਿਹਾ ਜਾਂਦਾ। ਕਮੀਲੀਅਨ ਦੂਜੇ ਟਾਈਪ ਦੇ ਹੁੰਦੇ ਆ, ਇਗੁਆਨਾ ਹੋਰ ਟਾਈਪ ਦੇ ਹੁੰਦੇ, ਡਿਫਰੈਂਟ ਡਿਫਰੈਂਟ ਹੁੰਦੇ ਆ। ਇਹ ਅਸੀਂ ਰੇਨ ਫੋਰੈਸਟ ਦੇ ਥੱਲੇ ਆ ਗਏ ਆ, ਬਿਲਕੁਲ ਬੇਸ ਤੇ, ਤੇ ਸਾਰਾ ਜਿਹੜਾ ਐਮਾਜ਼ੋਨ ਆ ਉਹਦੇ ਵਿੱਚ ਜਿਹੜੇ ਰਹਿੰਦੇ ਆ ਉੱਥੇ ਹੀ ਆ। ਇਹ ਹੈਗੀ ਜੀ ਇਲੈਕਟ੍ਰਿਕ ਈਲ। ਇਹਨੂੰ ਸਮਟਾਈਮਸ ਕਈ ਲੋਕੀ ਯੂਜ਼ ਕਰਦੇ ਆ ਇਲੈਕਟ੍ਰਿਸਿਟੀ ਪ੍ਰੋਡਿਊਸ ਕਰਨ ਲਈ, ਤੇ ਇਹ ਬਹੁਤ ਟਾਈਪਸ ਲਈ ਵਰਤਿਆ ਜਾਂਦਾ ਹੁੰਦਾ, ਲਾਈਕ ਯੂਸਸ ਇਹਦੇ ਬਹੁਤ ਹੁੰਦੇ। ਹੁਣ ਅਸੀਂ ਤੁਹਾਨੂੰ ਐਕੁਏਰੀਅਮ 'ਚ ਲੈ ਕੇ ਆਏ ਆ। ਇੱਥੇ ਬਹੁਤ ਡਿਫਰੈਂਟ ਟਾਈਪਸ ਦੇ ਹੈਗੇ ਆ ਮੱਛੀਆਂ, ਪਰ ਬਹੁਤ ਵੱਡੇ ਆ। ਕਈ ਕਈ ਛੋਟੀਆਂ ਵੀ ਸੀ, ਕਈ ਕਈ ਵੱਡੀਆਂ ਵੀ ਸੀ। ਆਹ ਦੇਖੋ, ਆਹ ਵੱਡੀ ਕਿੰਨੀ ਆ ਜਿਹੜੀ ਜਾਣ ਡਈ। ਤੇ ਆਹ ਦੇਖੋ ਕਿੰਨੀ ਵੱਡੀਆਂ ਚੀਜ਼ਾਂ ਆ। ਟਰੀਜ਼ ਵੀ ਇੱਥੋਂ ਤੱਕ ਹਜੇ ਹੈਗੇ ਆ, ਟਰੀਜ਼ ਥੱਲੇ ਤੱਕ ਆ। ਇਹਦੇ ਜਿਹੜੇ ਰੂਟਸ ਹੁੰਦੇ, ਜੜ੍ਹਾਂ ਹੁੰਦੀਆਂ, ਉਹ ਥੱਲਿਓਂ ਤੱਕ ਆ। ਤੇ ਇਹ 'ਚ ਟਰਟਲ ਵੀ ਦੋ ਹੈਗੇ ਸੀ, ਤੁਹਾਨੂੰ ਹੁਣੇ ਵਿਖਾਉਂਦੇ ਹਾਂ ਅਸੀਂ।
ਤੇ ਆਹ ਦੇਖੋ, ਮੱਛੀਆਂ ਵੀ ਹੈਗੀਆਂ ਬਹੁਤ ਜ਼ਿਆਦੀਆਂ। ਆਹ ਦੇਖੋ, ਡਿਫਰੈਂਟ ਡਿਫਰੈਂਟ ਟਾਈਪਸ ਦੀਆਂ ਮੱਛੀਆਂ ਰੱਖੀਆਂ ਇਹਨਾਂ ਨੇ ਇੱਥੇ। ਆਹ ਦੇਖੋ, ਇੱਕ ਟਰਟਲ ਜਾਣ ਡਿਆ ਜੇ ਉੱਤੇ, I think ਸ਼ੀਸ਼ੇ ਤੇ ਫਸ ਗਿਆ ਵਿਚਾਰਾ। ਬਹੁਤ ਹੀ ਕਿਊਟ ਹੁੰਦੇ ਟਰਟਲਸ। ਆਹ ਲੋ, ਇੱਕ ਹੋਰ ਥੱਲੇ ਹੈਗਾ, ਸਵਿਮ ਕਰਨ ਡਿਆ, ਐਸ਼ ਕਰਨ ਡਿਆ, ਨਜ਼ਾਰੇ ਲੈਣ ਡਿਆ ਪਾਣੀ ਦੇ। ਆ ਇੱਧਰ ਹੋਰ ਮੱਛੀਆਂ ਛੋਟੀਆਂ ਛੋਟੀਆਂ ਹੈਗੀਆਂ। ਤੇ ਆ ਦੇਖੋ, ਆ ਵੀ ਇੱਕ ਮੱਛੀ ਹੈਗੀ ਆ, ਕਿੰਨੀ ਵੱਡੀ। ਇਹਨੂੰ I think cat fish ਕਹਿ ਸਕਦੇ ਹੋ ਤੁਸੀਂ, ਜਿਨ੍ਹਾਂ ਦੇ ਲਾਈਕ ਵਿਸਕਰਸ ਹੁੰਦੇ ਆ, ਮੁੱਛਾਂ ਹੁੰਦੀਆਂ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਕੈਲੀਫੋਰਨੀਆ ਕੋਸਟ। ਇਹ ਹੈਗਾ ਜੀ ਜਿਹੜਾ ਕੈਲੀਫੋਰਨੀਆ ਦੇ ਕੋਸਟ ਆ, ਉਹ 'ਚ ਜਿੱਥੇ ਜਿਹੜੇ ਜਿਹੜੇ ਐਨੀਮਲਸ ਰਹਿੰਦੇ ਆ, ਕ੍ਰੀਚਰਸ ਰਹਿੰਦੇ ਆ, ਉਹਦੇ ਬਾਰੇ ਦੱਸਿਆ ਗਿਆ ਸਾਰਾ। ਜਿੱਦਾਂ ਦੇਖੋ, ਪੈਂਗੁਇਨਸ ਆ ਤੇ ਸਕਲ ਰੱਖੀਆਂ ਕਈ ਕਈ ਚੀਜ਼ਾਂ ਚੀਜ਼ਾਂ ਦੀਆਂ। ਆਹ ਦੇਖੋ ਪੈਂਗੁਇਨਸ, ਤੇ ਅੱਗੇ ਆ ਦੇਖੋ, ਆ ਫਿਸ਼ ਆ। ਇਹ ਥੱਲੇ ਆ ਫੇਰ ਆ ਗਿਆ ਅਰਚਨ, ਇਹਨਾਂ ਨੂੰ ਕਹੀਦਾ ਸੀ ਅਰਚਨ ਹੁੰਦੇ ਆ। ਕੋਸਟ ਦੇ ਲਾਗੇ ਹੀ ਰਹਿੰਦੇ ਹੁੰਦੇ, ਸ਼ੈਲੋ ਵਾਟਰ 'ਚ ਰਹਿੰਦੇ ਆ, ਜ਼ਿਆਦਾ ਡੂੰਘਾ ਪਾਣੀ 'ਚ ਨਹੀਂ ਰਹਿੰਦੇ ਹੁੰਦੇ ਅਰਚਨਸ। ਤੁਸੀਂ ਕਹਿੰਦੇ ਹੋਣੇ ਕਿ ਇਹ ਬੂਟੇ ਹੀ ਹੋਣੇ ਆ, ਪਰ ਨਹੀਂ, ਪਰ ਇਹ ਹੁੰਦੇ ਜੇ ਐਨੀਮਲਸ ਅਸਲੀ। ਇਹ ਹੈਗਾ ਜੇ ਆ ਦੇਖੋ ਆਕਟੋਪਸ ਆ, ਬਹੁਤ ਸਮਾਰਟ ਹੁੰਦੇ। ਇੱਕ ਵੀਡੀਓ ਵੀ ਵਾਇਰਲ ਹੋਈ ਆ ਆਕਟੋਪਸ ਦੀ ਕਿ ਉਹ ਜਾਰ ਖੋਲਣ ਡਿਆ ਤੇ ਆਪ ਹੀ ਵਿੱਚ ਵੜ ਜਾਂਦਾ। ਤੇ ਆ ਬਹੁਤ ਸਮਾਰਟ ਕ੍ਰੀਚਰਸ ਹੁੰਦੇ ਆ। ਇਹ ਦੇਖੋ, ਉੱਤੇ ਚੜਨ ਡਿਆ। ਇਹਨਾਂ ਦੇ ਸਕਸ਼ਨ ਕੱਪ ਜਿਹੜੇ ਆ, ਉਹ ਹੈਲਪ ਕਰਦੇ ਆ ਉਹ ਤਾਂ ਚੜਨ ਨੂੰ। ਇਹ ਦੇਖੋ, ਹੋਰ ਫਿਸ਼ ਆ ਗਈਆਂ। ਤੇ ਵਾਈਲਡ ਲਾਈਫ ਇਹ ਵਿਖਾਉਂਦੀ ਆ ਚੀਜ਼ ਜਿਹੜੀ ਕਿ ਸਾਡਾ ਜਿਹੜਾ ਅਰਥ ਆ ਕਿੰਨਾ ਵਧੀਆ ਆ, ਕਿ ਇਕੱਲੇ ਆਮ ਨਹੀਂ ਆ, ਸਪੈਸ਼ਲ ਕਿੰਨਾ। ਇਹ ਅੱਗੇ ਆ ਸੀ ਸਨੇਲ ਹੁੰਦੇ ਆ, ਜ਼ਿਆਦਾਤਰ ਸੀ 'ਚ ਹੀ ਰਹਿੰਦੇ ਆ। ਇਹ ਛੋਟੀਆਂ ਛੋਟੀਆਂ ਫਿਸ਼ ਆ। ਤੇ ਆਹ ਦੇਖੋ, ਆਹ ਹੈਗਾ ਜੇ ਸੀ ਸਨੇਕ। ਇਹ ਸਨੇਕ ਹੁੰਦੇ ਜਿਹੜੇ ਰਹਿੰਦੇ ਆ ਓਸ਼ਨ 'ਚ, ਸਾਲਟ ਵਾਟਰ 'ਚ ਰਹਿੰਦੇ ਆ। ਤੇ ਆਹ ਪਤਾ ਨਹੀਂ ਇਹ ਕਿਹੜਾ ਐਨੀਮਲ ਆ, ਤੁਸੀਂ ਦੇਖ ਸਕਦੇ ਹੋ ਸਰਚ ਕਰਕੇ। ਇਹ ਹੈਗੇ ਜੇ ਜੈਲੀਫਿਸ਼। ਇਹ ਕਈ ਕਈ ਤੁਹਾਨੂੰ ਸਟਿੰਗ ਕਰ ਲੈ ਕਰ ਸਕਦੇ ਹੁੰਦੇ। ਇਹਨਾਂ ਦੇ ਵੈਨਮਸ ਹੁੰਦੇ ਆ ਜਿਹੜੇ ਟੈਂਟੀਕਲਸ, ਤੇ ਸਟਿੰਗ ਕਰ ਦਿੰਦੇ ਤੇ ਬਹੁਤ ਕਈ ਕਈ ਡੈਡਲੀ ਵੀ ਹੁੰਦੇ, ਕਈ ਕਈ ਮਾਈਨਰ ਇੰਜਰੀਜ਼ ਕ੍ਰੀਏਟ ਕਰ ਸਕਦੇ ਆ। ਇਹ ਹੈਗੇ ਆ ਦੇਖੋ, ਲਿਖਿਆ ਉਹਨਾਂ ਬਾਰੇ। ਤੇ ਆ ਹੋਰ ਫਿਸ਼ ਆ ਗਏ, ਹੋਰ ਟਾਈਪਸ ਦੇ ਫਿਸ਼। ਤੇ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਟਾਈਪਸ ਦੇ ਫਿਸ਼ ਹੁੰਦੇ ਆ। ਅਸੀਂ ਬਸ ਸੋਚਦੇ ਆ ਕਿ ਦੋ ਤਿੰਨ ਦੇ ਟਾਈਪ ਹੁੰਦੇ ਆ ਹੋਣੇ ਆ। ਤੇ ਵਾਈਲਡ ਲਾਈਫ ਵੀ ਕਿੰਨੀ ਆ, ਪਲਾਂਟ ਲਾਈਫ ਵੀ ਕਿੰਨੀ ਆ ਓਸ਼ਨ 'ਚ। ਤੇ ਆ ਦੇਖੋ, ਆ ਸਦਰਨ ਰੌਕੀ ਰੀਫਸ ਲਾਗੇ ਮਿਲਦੇ ਆ ਆ ਸਾਰੀ ਚੀਜ਼ਾਂ। ਹੁਣ ਅਸੀਂ ਟੁਸ਼ਰ ਅਫਰੀਕਨ ਸੈਂਟਰ 'ਚ ਜਾਂਦੇ ਆ। ਇਹ ਹੋਣਾ ਆ ਲਾਸਟ ਪਾਰਟ ਸਾਡਾ ਇਹ ਵੀਡੀਓ ਦਾ। ਤੇ ਆ ਹੈਗੇ ਜੇ ਅਫਰੀਕਨ ਵਾਈਲਡ ਡੌਗਸ। ਇਹ ਇਦਾਂ ਦੇ ਅਫਰੀਕਾ 'ਚ ਰਹਿੰਦੇ ਜ਼ਿਆਦਾਤਰ। ਇਹ ਹੈਗੇ ਜੇ ਮਾਊਂਟੇਨ ਗੋਰਿਲਾ। ਗੋਰਿਲਾਸ ਜਿਹੜੇ ਅਫਰੀਕਾ ਦੇ ਮਾਊਂਟੇਨਸ 'ਚ ਮਿਲਦੇ ਆ, ਉਹਨਾਂ ਨੂੰ ਮਾਊਂਟੇਨ ਗੋਰਿਲਾ ਕਿਹਾ ਜਾਂਦਾ। ਤੇ ਆ ਜ਼ਿਆਦਾ ਹੁਣ ਆ ਸਾਰੀਆਂ ਜਿਹੜੀਆਂ ਚੀਜ਼ਾਂ ਵਿਖਾਵਾਂਗੇ ਹੁਣ ਤੁਹਾਨੂੰ, ਤੇ ਉਹ ਸਾਰੀਆਂ ਚੀਜ਼ਾਂ ਮਿਲੀਆਂ ਹੋਣੀਆਂ ਏ ਅਫਰੀਕਾ 'ਚੋਂ। ਤੇ ਇੱਥੇ ਦਿਖਾਇਆ ਗਿਆ ਕਿ ਜਿਹੜੇ ਹਿਊਮਨਸ ਆ ਉਹ ਕਿੱਦਾਂ ਬਣੇ ਆ, because science ਕਹਿੰਦੀ ਆ ਕਿ ਜਿਹੜੇ ਹਿਊਮਨਸ ਆ ਉਹ ਗੋਰਿਲਾਸ ਤੋਂ ਹੀ ਡਿਵੈਲਪ ਹੋ ਕੇ ਬਣੇ ਆ। ਆ ਦੇਖੋ, ਸਾਰਿਆਂ ਦੀ ਉਹ ਆ ਸਕਲ ਵਿਖਾਈ ਗਈ ਆ। ਤੇ ਆ ਵੈਦਰ ਮੈਪ ਆ, ਇੱਕ ਮਾਈਗ੍ਰੇਸ਼ਨ ਜਰਨੀ ਆ ਸਾਡੀ, ਜਿਹੜੇ ਹਿਊਮਨ ਸੀ ਪੁਰਾਣੇ ਟਾਈਮਾਂ ਦੇ, ਉਹਦੀ ਆ। ਇਹ ਹੈਗੇ ਜੀ ਬੁਸ਼ ਬਕ। ਇਹ ਜ਼ਿਆਦਾਤਰ I think dear ਵਾਂਗੂ ਹੁੰਦੇ। ਇਹ ਓਲਿਵ ਬਬੂਨ ਆ। ਇਹ ਟਾਈਪਸ ਆਫ ਮੰਕੀ ਆ ਇੱਕ ਹੋਰ, ਜਿਹੜੇ ਅਫਰੀਕਾ 'ਚ ਹੀ ਜ਼ਿਆਦਾਤਰ ਮਿਲਦੇ ਆ। ਅੱਗੇ ਹੁਣ ਤੁਹਾਨੂੰ ਅਫਰੀਕਨ ਲਾਇਨ ਵਿਖਾਉਂਦੇ ਆ। ਲਾਇਨਸ ਆਲਵੇਜ਼ ਤੁਹਾਨੂੰ ਪਤਾ ਪੈਕ 'ਚ ਰਹਿੰਦੇ ਆ, ਇੰਨਾ ਪਤਾ ਆ। ਤੇ ਆ ਜਿਹੜੇ ਮੇਨ ਤੋਂ ਬਿਨਾਂ ਆ ਉਹ ਫੀਮੇਲ ਆ, ਜੇ ਜਿਹੜਾ ਉਹ ਪਿੱਛੇ ਆ ਉਹ ਹੈਗਾ ਜੇ ਮੇਲ। ਮੇਲ ਲੀਡਰ ਹੁੰਦੇ ਆ ਉਹਨਾਂ ਦੇ ਪੈਕ ਦੇ ਤੇ ਬਹੁਤ ਸਟਰੋਂਗ ਹੁੰਦੇ ਆ। ਇਹ ਹੈਗਾ ਜੇ ਚੀਤਾ, ਜਿਹਨੇ ਵਿਚਾਰੇ ਗੋਟ ਡੀਅਰ ਨੂੰ ਮਾਰਿਆ ਤੇ ਪਰ ਉਹਨੇ ਖਾਣਾ ਹੀ ਸੀ। ਅੱਗੇ ਹੈਗੇ ਜੇ ਐਂਟਲੋਪ। ਇਹ ਵੀ ਜ਼ਿਆਦਾਤਰ ਲੱਗਦਾ, ਇਹ ਜਿਹੜੀ ਟਾਈਪ ਆ ਸਪੀਸੀਜ਼, ਇਹ ਜ਼ਿਆਦਾਤਰ ਅਫਰੀਕਾ 'ਚ ਹੀ ਮਿਲਦੀ ਆ, ਅਫਰੀਕਾ 'ਚ। ਤੇ ਇਹ ਪਰ I think vegetarian ਹੁੰਦੇ ਆ। ਇਹ ਅੱਗੇ ਜਿਹੜੇ ਬਰਡਸ ਆ ਉਹ ਮਿਲਦੇ ਆ ਜਾਂ ਬੈਟਸ ਜਿਹੜੇ ਆ, ਜਿਹੜੇ ਅਫਰੀਕਾ 'ਚ ਮਿਲਦੇ ਆ। ਅੱਗੇ ਆ ਹੈਗੇ ਜੇ ਐਂਟਲੋਪ, ਜਿਹੜੇ ਡੀਅਰ ਵਾਂਗੂ ਹੀ ਹੁੰਦੇ, ਡੀਅਰ, ਹੋਰਸ, ਕਾਓ, ਸਾਰੇ ਜੀ ਮਿਕਸ ਹੀ ਵਾਂਗੂ ਹੁੰਦੇ ਆ, ਮਿਕਸ। ਇਹ ਹੈਗੇ ਆ ਕਲਿਪ ਸਪ੍ਰਿੰਗਰ। ਇਹ ਕੈਂਗਰੂ ਵਾਂਗੂ ਹੁੰਦੇ ਆ, ਪਰ ਅਫਰੀਕਾ 'ਚ ਰਹਿੰਦੇ ਆ। ਕੈਂਗਰੂ ਜ਼ਿਆਦਾਤਰ ਆਸਟ੍ਰੇਲੀਆ 'ਚ ਮਿਲਦੇ ਆ। ਇਹ ਵੀ ਐਂਟਲੋਪ ਵਾਂਗੂ ਹੀ ਲੱਗਦੇ ਆ ਲੱਗਦਾ। ਅੱਗੇ ਹੈਗਾ ਜੇ ਨੈਮ ਨੈਬਿਬ ਡੈਜ਼ਰਟ। ਇਹ ਡੈਜ਼ਰਟ ਆ ਜਿਹੜਾ ਇੱਕ ਅਫਰੀਕਾ 'ਚ ਉਹ ਆ। ਤੇ ਇਹ ਸਾਰਾ ਆ ਦੇਖੋ, ਸੀ ਔਟਰਸ ਵੀ ਆ। ਸਾਰਾ ਜਿਹੜਾ ਕੋਸਟ ਅਫਰੀਕਾ ਦਾ ਉਹ ਵਿਖਾਇਆ। ਅੱਗੇ ਤੁਹਾਨੂੰ ਅਫਰੀਕਨ ਪੈਂਗੁਇਨਸ ਵਿਖਾਉਂਦੇ ਆ। ਆਹ ਦੇਖੋ, ਕਈ ਕਈ ਅਸਲੀ ਆ, ਕਈ ਉੱਦਾਂ ਸਟੈਚੂ ਲਾਏ ਆ। ਤੇ ਆ ਪਾਣੀ 'ਚ ਰਹਿੰਦੇ ਜ਼ਿਆਦਾਤਰ। ਕਈ ਪੈਂਗੁਇਨਸ ਠੰਡੇ 'ਚ ਰਹਿੰਦੇ ਆ, ਆਹ ਵਾਲੇ ਇੱਥੇ ਹੀ ਅਫਰੀਕਾ 'ਚ ਹੀ ਰਹਿੰਦੇ ਆ। ਤੇ ਆ ਪਾਣੀ 'ਚ ਸਵਿਮ ਕਰਦੇ ਆ ਫੂਡ ਲੱਭਣ ਲਈ, ਪਰ ਬਾਹਰ I think ਰਹਿੰਦੇ ਆ।
ਇਹ ਪਾਣੀ ਦੇ ਵਿੱਚ ਨਹੀਂ ਰਹਿੰਦੇ, ਇਹ ਓਨਲੀ ਫੂਡ ਲੱਭਦੇ ਆ ਪਾਣੀ ਦੇ ਵਿੱਚ, ਤੇ ਸ਼ੈਲਟਰ ਇਹਨਾਂ ਦਾ ਆਲਵੇਜ਼ ਔਨ ਲੈਂਡ ਹੀ ਹੁੰਦਾ ਹੈ। ਇਹ ਦੇਖੋ ਕਿੰਨੇ ਕਿਊਟ ਜੇ। ਇਹ I think ਆ ਇੱਕ ਟਾਈਪ ਆਫ ਬਰਡ ਆ ਜਿਹੜੀ ਫਲਾਈ ਨਹੀਂ ਕਰ ਸਕਦੀ। ਇਹ ਬਰਡਸ ਹੀ ਹੁੰਦੇ ਆ ਪਰ ਫਲਾਈ ਨਹੀਂ ਕਰ ਸਕਦੇ। ਅੱਗੇ ਤੁਹਾਨੂੰ ਹੋਰ ਵੀ ਵਿਖਾਉਂਦੇ ਆ। ਇਹ ਹੈਗੇ ਜੇ ਹੰਟਰਸ ਹਾਰਟ ਬੀਸਟ। ਇਹ ਵੀ ਟਾਈਪ ਐਨੀਮਲ ਦੇ ਆ। ਤੁਸੀਂ ਜੇ ਪੜ੍ਹਨਾ ਹੋਇਆ ਉਹਨਾਂ ਬਾਰੇ ਤੇ ਤੁਸੀਂ ਪੌਜ਼ ਕਰਕੇ ਵੀਡੀਓ ਪੜ੍ਹ ਸਕਦੇ ਆ। ਤੇ ਆ ਵੀ ਡੀਅਰ ਵਾਂਗੂ ਹੀ ਆ। ਹੁਣ ਅਸੀਂ ਐਰਿਡ ਜ਼ੋਨ 'ਚ ਚੱਲੇ ਆ, ਅਮਾਲੀ ਐਰਿਡ ਜ਼ੋਨ। ਇਹ ਹੈਗੇ ਜੇ ਜ਼ੀਬਰਾਸ, ਇਹ ਦੋ ਆ ਤੇ ਆ ਬੂਟੇ ਹੀ ਜ਼ਿਆਦਾਤਰ ਖਾਂਦੇ ਹੁੰਦੇ ਆ। ਇਹ ਜ਼ੀਬਰਾ, ਇਹਨਾਂ ਦੇ ਕਲਰ ਵੀ ਕਿੰਨੇ ਸੋਹਣੇ ਹੁੰਦੇ ਆ ਜ਼ੀਬਰਾਸ ਦੇ। ਤੇ ਅੱਗੇ ਆ ਹੋਰ ਆ ਗਏ ਐਨੀਮਲਸ ਹੋਰ ਆ ਗਏ ਆ। ਆਹ ਲੱਗਦਾ ਇੱਕ ਐਨੀਮਲ ਲੱਗਦਾ ਝਾੜੀਆਂ 'ਚ ਫਸਿਆ। ਅੱਗੇ ਹੁਣ ਆ ਹੈਗਾ ਜੇ ਸਕਲਸ ਆ, ਮਾਊਂਟੇਨ ਫੋਰੈਸਟ 'ਚ ਜਿਹੜੇ ਰਹਿੰਦੇ ਆ ਐਨੀਮਲਸ ਉਹ ਆ। ਤੇ ਇਹ ਹੁਣ ਲਾਸਟ ਹੋਣਾ ਹੈ ਸਾਡੇ ਵੀਡੀਓ ਦਾ ਪਾਰਟ। ਅੱਗੇ ਵੀ ਆ ਮੰਕੀ ਇੱਕ, ਤੇ ਹੁਣ ਲਾਸਟ ਆ, ਤੇ ਤੁਹਾਨੂੰ ਹੁਣ ਅਗਲੀ ਵੀਡੀਓ ਤੁਹਾਨੂੰ ਮਿਲਦੇ ਆ, ਤੇ have a good day.